ਜਿਸ ਦਿਨ ਬਾਦਸ਼ਾਹਾਂ ਦੇ ਬਾਦਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ। ਆਮ ਤੌਰ ਤੇ ਸਾਰਿਆਂ ਨੂੰ ਇਹੀ ਪਤਾ ਵੀ sarsa nadi ਦੇ ਕਿਨਾਰੇ ਪਰਿਵਾਰ ਦਾ ਵਿਛੋੜਾ ਪੈ ਗਿਆ ਸੀ। ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਵਜ਼ੀਰ ਖਾਨੇ ਨੀਹਾਂ 'ਚ ਚਿਣਾ ਕੇ ਸ਼ਹੀਦ ਕਰਵਾਤਾ ਸੀ। ਜਿਹੜੇ ਵੱਡੇ ਸਾਹਿਬਜ਼ਾਦੇ ਆ ਉਹ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ ਸੀ। ਬਸ ਮੋਟਾ ਮੋਟਾ ਜਿਹਾ ਪਤਾ ਸਾਰਿਆਂ ਨੂੰ, ਪਰ ਉਹਨਾਂ ਦਿਨਾਂ ਵਿੱਚ ਉਹ ਛੇ ਤੇ ਸੱਤ ਪੋਹ ਦੀ ਕਾਲੀ ਰਾਤ ਨੂੰ ਅਨੰਦਪੁਰ ਤੋਂ ਸਰਸਾ ਤੱਕ ਦਾ ਸਫ਼ਰ, sarsa nadi ਤੋਂ ਸਰਹੰਦ ਤੱਕ ਦਾ ਸਫ਼ਰ, ਦਾਦੀ ਮਾਂ ਛੋਟੇ ਸਾਹਿਬਜ਼ਾਦਿਆਂ ਦਾ ਸਰਹੰਦ ਤੱਕ ਦਾ ਸਫ਼ਰ ਕਿਵੇਂ ਦਾ ਰਿਹਾ, ਵੱਡੇ ਸਾਹਿਬਜ਼ਾਦਿਆਂ ਦਾ ਗੁਰੂ ਗੋਬਿੰਦ ਸਿੰਘ ਜੀ ਦਾ ਸਰਸਾ ਤੋਂ ਚਮਕੌਰ ਦੀ ਗੜ੍ਹੀ ਤੱਕ ਦਾ ਸਫ਼ਰ ਕਿੱਦਾਂ ਦਾ ਰਿਹਾ, ਕਿਸੇ ਨੂੰ ਨਹੀਂ ਪਤਾ, ਜਦ ਕਿ ਸਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ। ਸਿਰਫ ਇਹ ਨਾ ਦੇਖੋ ਵੀ ਹਾਂ ਵੀ ਬੱਚੇ ਸ਼ਹੀਦ ਹੋਏ ਸੀ, ਉਹਨਾਂ ਦਾ ਸ਼ਹੀਦੀ ਦਿਨ ਆ, ਵਜ਼ੀਰ ਖਾਨੇ ਚਿਣਾ ਤੇ ਸੀ, ਉਹ ਸ਼ਹੀਦ ਹੋ ਗਏ, ਜਾਂ ਪਰਿਵਾਰ ਵਿਛੜ ਗਿਆ ਸੀਗਾ। ਸਰ ਕਿਵੇਂ ਵਿਛੜਿਆ ਸੀ, ਕਿਵੇਂ ਵਿਛੜਿਆ ਸੀ ਪਰਿਵਾਰ ਉਹ, ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ, ਫੀਲ ਕਰਨੀ ਚਾਹੀਦੀ ਉਹ ਚੀਜ਼ ਵੀ ਉਹ ਟਾਈਮ ਮਾਹੌਲ ਕਿੱਦਾਂ ਦਾ ਹੋਊਗਾ, ਕਿੱਦਾਂ ਦਾ ਮਾਹੌਲ ਹੋਊਗਾ ਉਹ, ਸੋਚ ਕੇ ਦੇਖੋ ਜਰਾ। ਅੱਜ ਉਹੀ ਗੱਲ ਕਰਾਂਗੇ ਆਪਾਂ। ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਨੂੰ ਛੱਡ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ, ਜਿਸ ਵਿੱਚ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਮਾਤਾ ਸੁੰਦਰ ਕੌਰ ਜੀ, ਅਨੰਦਪੁਰ ਵਾਸੀ ਤੇ ਪੰਜ ਕੁ ਸੌ ਸਿੰਘਾਂ ਦਾ ਜੱਥਾ ਸੀ। ਇਹ ਸਾਰਾ ਪਰਿਵਾਰ ਕੀਰਤਪੁਰ ਸਾਹਿਬ ਤੋਂ ਹੁੰਦੇ ਹੋਏ ਨਿਰਮੋਹਗੜ੍ਹ ਸਾਹਿਬ ਤੱਕ ਪਹੁੰਚ ਜਾਂਦੇ ਆ। ਉਹੀ ਹੋਇਆ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੂੰ ਡਰ ਸੀ। ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਸੀ ਸ਼ਰਮ ਤੇ ਧਰਮ ਦੋਨੋਂ ਹੀ ਗਵਾ ਚੁੱਕੇ ਮੁਗਲ ਤੇ ਪਹਾੜੀ ਰਾਜਿਆਂ ਨੇ ਗਊ ਤੇ ਕੁਰਾਨ ਦੀਆਂ ਖਾਧੀਆਂ ਕਸਮਾਂ ਤੋੜ ਦਿੱਤੀਆਂ ਤੇ ਗੁਰੂ ਦੀ ਵਹੀਰ ਤੇ ਹਮਲਾ ਕਰ ਦਿੱਤਾ। ਉਧਰ ਕਾਫਲਾ sarsa nadi ਵੱਲ ਵਧਦਾ ਜਾ ਰਿਹਾ ਸੀ। ਉਧਰ ਭਾਈ ਉਦੇ ਸਿੰਘ ਜੀ ਨੇ ਆਪਣੇ ਨਾਲ ਪੰਜਾਹ ਹੋਰ ਸਿੰਘ ਲਏ ਤੇ ਦੁਸ਼ਮਣ ਨੂੰ ਇੱਕ ਪੈਰ ਵੀ ਅੱਗੇ ਨਹੀਂ ਪੁੱਟਣ ਦਿੱਤਾ। ਚਾਹੇ ਉਹਨਾਂ ਨੇ ਲੜਦੇ ਲੜਦੇ ਉੱਥੇ ਹੀ ਸ਼ਹੀਦੀ ਪ੍ਰਾਪਤ ਕੀਤੀ, ਪਰ ਦੁਸ਼ਮਣ ਨੂੰ ਅੱਗੇ ਪੈਰ ਨਹੀਂ ਪੁੱਟਣ ਦਿੱਤਾ। ਹੁਣ ਗੁਰੂ ਜੀ ਦਾ ਪਰਿਵਾਰ sarsa nadi ਤੇ ਪਹੁੰਚ ਚੁੱਕਿਆ ਸੀ ਤੇ ਪਹੁੰਚਦਿਆਂ ਪਹੁੰਚਦਿਆਂ ਅੰਮ੍ਰਿਤ ਵੇਲਾ ਹੋ ਚੁੱਕਾ ਸੀ। ਸਰਸਾ ਦਾ ਪਾਣੀ ਬਹੁਤ ਵੇਗ ਤੇ ਸੀ। ਸਤਿਗੁਰ ਜੀ ਨੇ ਇੱਥੇ ਪਹੁੰਚ ਆਸਾ ਦੀ ਵਾਰ ਦਾ ਕੀਰਤਨ ਆਰੰਭ ਕੀਤਾ। ਇਤਿਹਾਸ ਵਿੱਚ ਲਿਖਿਆ ਮਿਲਦਾ, ਬੇਸ਼ੱਕ ਆਪਾਂ ਵੀ ਸੋਚ ਸਕਦੇ ਹਾਂ ਕਿੱਦਾਂ ਦਾ ਮਾਹੌਲ ਹੋਊਗਾ। ਮੂਹਰੇ ਨਦੀ ਚੜ੍ਹੀ ਹੋਈ ਆ, ਲੰਘਣ ਨੂੰ ਕੋਈ ਰਸਤਾ ਨਹੀਂ, ਪਿੱਛੇ ਸੈਨਾ ਲੱਗੀ ਹੋਈ ਆ, ਗੋਲੀਆਂ ਚੱਲ ਰਹੀਆਂ, ਕਿਰਪਾਨਾਂ ਚੱਲ ਰਹੀਆਂ, ਫੇਰ ਵੀ ਸਾਡੇ ਪਰਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਵੇਲਾ ਨਹੀਂ ਖੁੰਝਾਇਆ। ਦੱਸਦੇ ਨੇ, ਇਤਿਹਾਸ ਵਿੱਚ ਲਿਖਿਆ ਮਿਲਦਾ, ਸਰਸਾ ਦੀ ਨਦੀ ਤੇ ਬੈਠ ਗੁਰੂ ਗੋਬਿੰਦ ਸਿੰਘ ਜੀ ਨੇ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕੀਤਾ।
ਪਿੱਛੇ ਜੰਗ ਜ਼ੋਰਾਂ ਤੇ ਚੱਲ ਰਹੀ ਆ ਤੇ ਅੱਗੇ ਸਰਸਾ ਦਾ ਪਾਣੀ ਘਟਣ ਦਾ ਨਾਂ ਨਹੀਂ ਲੈ ਰਿਹਾ। ਉਧਰ ਦੁਸ਼ਮਣ ਵੀ ਗਿੱਦੜ ਚੀਕਾਂ ਮਾਰਦਾ ਹੋਇਆ sarsa nadi ਤੇ ਪਹੁੰਚ ਜਾਂਦਾ। ਇੱਥੇ ਫਿਰ ਉਹ ਜੰਗ ਹੋਈ ਜਿਸ ਦਾ ਕੋਈ ਹਿਸਾਬ ਕਿਤਾਬ ਨਹੀਂ ਲਾਇਆ ਜਾ ਸਕਦਾ। ਇਹ ਜੰਗ ਬਹੁਤ ਭਿਆਨਕ ਜੰਗ ਸੀ ਤੇ ਵੈਰੀ ਸਮਝਦਾ ਸੀ ਕਿ ਹੁਣ ਗੁਰੂ ਸਾਡੇ ਕੋਲੋਂ ਬਚ ਕੇ ਨਹੀਂ ਜਾ ਸਕਦਾ। ਪਰ ਗੁਰੂ ਦੇ ਸਿੰਘਾਂ ਨੇ ਆਪਣੀ ਹਿੱਕ ਦੇ ਜ਼ੋਰ ਤੇ ਦੁਸ਼ਮਣ ਨੂੰ ਰੋਕੀ ਰੱਖਿਆ ਤੇ ਗੁਰੂ ਜੀ ਵੱਲ ਕਿਸੇ ਨੂੰ ਫੜਕਣ ਤੱਕ ਨਹੀਂ ਦਿੱਤਾ। ਜਿਹੜਾ ਵੀ ਕੋਈ ਗੁਰੂ ਜੀ ਵੱਲ ਵਧਿਆ, ਸਿੰਘਾਂ ਨੇ ਚੀਰ ਕੇ ਰੱਖ ਦਿੱਤਾ। ਮੌਕੇ ਦੇ ਹਾਲਾਤ ਦੇਖਦਿਆਂ ਗੁਰੂ ਜੀ ਨੇ ਸਿੰਘਾਂ ਨੂੰ ਸਰਸਾ ਪਾਰ ਕਰਨ ਦਾ ਹੁਕਮ ਦੇ ਦਿੱਤਾ। ਸਰਸਾ ਵੀ ਪੂਰਾ ਕਹਿਰ ਵਰਤਾ ਰਹੀ ਸੀ, ਪਾਣੀ ਕਿਸੇ ਪਾਸੇ ਘਟਦਾ ਨਜ਼ਰ ਨਾ ਆਵੇ। ਕਹਿਰ ਨੇ ਵੀ ਪੂਰਾ ਕਹਿਰ ਵਰਤਾਇਆ ਵੀ ਕੋਈ ਜ਼ੁਲਮ ਰਹਿ ਨਾ ਜਾਵੇ। ਗੁਰੂ ਜੀ ਨੇ ਨਦੀ ਵਿੱਚ ਰੁੜਦੇ ਸਿੰਘਾਂ ਨੂੰ ਦੇਖ sarsa nadi ਨੂੰ ਗੁੱਸੇ ਵਿੱਚ ਕਿਹਾ ਕਿ ਤੂੰ ਇਸ ਵਕਤ ਨਦੀ ਵਿੱਚ ਪਾਣੀ ਵਧਾ ਕੇ ਬਹੁਤ ਵੱਡੀ ਗਲਤੀ ਕੀਤੀ ਹੈ, ਲੈ ਤੂੰ ਸਾਨੂੰ ਰੋਕ ਕੇ ਦਿਖਾ। ਇਹ ਕਹਿ ਗੁਰੂ ਜੀ ਨੇ ਆਪਣਾ ਘੋੜਾ ਪਾਣੀ ਵਿੱਚ ਉਤਾਰ ਦਿੱਤਾ। ਸਰਸਾ ਦੇ ਵਿਚਕਾਰ ਰੋਕ ਕੇ ਪਿੱਛੇ ਮੁੜ ਗੁਰੂ ਨੇ ਵੈਰੀ ਵੱਲ ਦੇਖਿਆ ਤੇ ਕਈ ਤੀਰ ਛੱਡੇ ਤੇ ਕਈ ਨਾਮੀ ਜਰਨੈਲ ਸਦਾ ਲਈ ਮਿੱਟੀ 'ਚ ਮਿਲਾ ਦਿੱਤੇ। ਨਦੀ ਦੇ ਤੇਜ਼ ਵਹਾਅ ਕਰਕੇ ਸਾਰਾ ਬਹੀਰ ਬੁਰੀ ਤਰ੍ਹਾਂ ਖਿੰਡ ਗਿਆ। ਕਈ ਸਿੰਘ ਸਿੰਘਣੀਆਂ ਸ਼ਹੀਦੀ ਪਾ ਗਏ ਤੇ ਕਈਆਂ ਨੂੰ ਪਾਣੀ ਦਾ ਤੇਜ਼ ਵਹਾਅ ਰੋੜ੍ਹ ਕੇ ਲੈ ਗਿਆ। ਸਤਿਗੁਰ ਵੱਲੋਂ ਕਈ ਸਾਲਾਂ ਦੀ ਮਿਹਨਤ ਨਾਲ ਲਿਖੇ ਕਈ ਵੇਦ ਗ੍ਰੰਥ ਤੇ ਸਭ ਤੋਂ ਵੱਡੇ ਆਕਾਰ ਦਾ ਵਿੱਦਿਆ ਸਾਗਰ ਗ੍ਰੰਥ ਵੀ ਸਰਸਾ ਦੀ ਭੇਟ ਚੜ੍ਹ ਗਿਆ। ਉੱਥੇ ਪਾਣੀ ਅਤੇ ਗੋਲੀਆਂ ਚੀਕਾਂ ਰੌਲੀ ਦਾ ਇੰਨਾ ਸ਼ੋਰ ਸੀ ਵੀ ਕੋਲ ਖੜ੍ਹੇ ਨੂੰ ਮਾਰੀ ਆਵਾਜ਼ ਵੀ ਸੁਣਾਈ ਨਹੀਂ ਸੀ ਦਿੰਦੀ। ਕਈ ਸਿੰਘ ਬੀਬੀਆਂ ਤੇ ਬਿਰਧ ਵੀ ਸ਼ਹੀਦੀਆਂ ਪਾ ਗਏ ਤੇ ਕਈ ਬੱਚੇ ਵੀ ਮਾਰੇ ਗਏ। ਸਤਿਗੁਰ ਦਾ ਪਰਿਵਾਰ ਪੂਰੀ ਤਰ੍ਹਾਂ ਵਿਛੜ ਗਿਆ। ਵੀਰਾਂ ਨਾਲੋਂ ਵੀਰ ਐਸੇ ਵਿਛੜੇ ਕਿ ਦੁਬਾਰਾ ਨਾ ਮਿਲੇ। ਵੱਡੇ ਸਾਹਿਬਜ਼ਾਦੇ sarsa nadi ਪਾਰ ਕਰ ਰੋਪੜ ਵੱਲ ਚਲੇ ਗਏ। ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਨੂੰ ਭਾਈ ਮਨੀ ਸਿੰਘ ਜੀ ਆਪਣੇ ਜੱਥੇ ਨਾਲ ਰੋਪੜ ਵੱਲ ਲੈ ਕੇ ਚਲੇ ਗਏ, ਪਰ Mata Gujar kaur ਤੇ ਛੋਟੇ ਸਾਹਿਬਜ਼ਾਦਿਆਂ ਤੋਂ ਸਰਸਾ ਪਾਰ ਨਾ ਹੋਇਆ। ਜਿਹੜੇ ਉਹਨਾਂ ਨਾਲ ਇੱਕ ਸੇਵਕ ਤੇ ਦਾਸੀ ਸੀ, ਉਹ ਵੀ ਉਹਨਾਂ ਨੂੰ ਛੱਡ ਉੱਥੋਂ ਚਲੇ ਗਏ। ਉਸ ਦਿਨ ਦਾ ਵਿਛੜਿਆ ਪਰਿਵਾਰ, ਮਾਂ ਨੂੰ ਪੁੱਤ, ਪੁੱਤ ਨੂੰ ਮਾਂ, ਵੀਰਾਂ ਨੂੰ ਭਰਾ ਤੇ ਬਾਪ ਨੂੰ ਬੱਚੇ ਨਾ ਮਿਲੇ। ਜਿਸ ਤੋਂ ਬਾਅਦ ਦਾਦੀ ਤੇ ਪੋਤੇ, ਜਿਸ ਤੋਂ ਬਾਅਦ Mata Gujar kaur ਤੇ ਛੋਟੇ ਸਾਹਿਬਜ਼ਾਦੇ ਜੰਗਲਾਂ ਵੱਲ ਨੂੰ ਕਿਸੇ ਅਣਜਾਣੇ ਰਾਹੇ ਤੁਰ ਪਏ। ਸਰਸਾ ਨੇ ਬਹੁਤ ਕਹਿਰ ਵਰਤਾਇਆ, ਹੱਸਦਾ ਵਸਦਾ ਇੱਕ ਪਰਿਵਾਰ ਉਜਾੜ ਕੇ ਰੱਖ ਦਿੱਤਾ, ਜਿਨ੍ਹਾਂ ਦਾ ਮੇਲ ਦੁਬਾਰਾ ਨਾ ਹੋਇਆ। ਅਗਲੀ ਵੀਡੀਓ ਵਿੱਚ ਗੱਲ ਕਰਾਂਗੇ ਕਿ ਕਿਵੇਂ ਫਿਰ ਦਾਦੀ ਜੀ ਅਤੇ ਛੋਟੇ ਸਾਹਿਬਜ਼ਾਦੇ ਸਰਹੰਦ ਪਹੁੰਚੇ ਤੇ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਅਤੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿਰਲ ਆਏ। ਇਹ ਆਪਾਂ ਅਗਲੀ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਸੁਣਿਆ ਕਰੋ ਜੀ।
ਵੀਡੀਓ ਨੂੰ Like ਤੇ Share ਵੀ ਕਰਿਆ ਕਰੋ। ਇਹ ਵੀਡੀਓ ਇੱਦਾਂ ਦੀਆਂ ਵੀਡੀਓ, ਧਾਰਮਿਕ ਵੀਡੀਓ ਆਪਣੇ ਬੱਚਿਆਂ ਨੂੰ ਵੀ ਸੁਣਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵਿੱਚ ਜੇ ਮੇਥੋਂ ਕੋਈ ਵੱਧ ਘੱਟ ਸ਼ਬਦ ਬੋਲਿਆ ਗਿਆ ਹੋਵੇ ਤਾਂ ਖਿਮਾ ਦੀ ਜਾਚਕ ਹਾਂ, ਮਾਫ ਕਰਨਾ।